ਹੈਲੋ, ਹਾਂਜੀ, Sat shree akal ਸਾਰਿਆਂ ਨੂੰ। Sat shree akal ਜੀ। Sukh vlogs boparai ਤੇ ਤੁਹਾਡਾ ਸਵਾਗਤ ਆ। YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ Sat shree akal. ਮੈਂ ਪੱਖੀ ਬੰਦ ਕਰਤੀ ਤੇ ਫਿਰ ਆਵਾਜ਼ ਨਹੀਂ ਸੀ ਕਲੀਅਰ ਆਉਣੀ ਹੈਗੀ। ਤੇ ਦਿਨ ਹੈਗਾ ਅੱਜ ਬੁੱਧਵਾਰ ਤੇ ਨਾਲੇ ਦਿਨ ਮੱਸਿਆ ਦਾ ਆ। ਦਿਨ ਮੱਸਿਆ ਦਾ ਵਾਹਿਗੁਰੂ ਸਾਰਿਆਂ ਨੂੰ ਸੁੱਖ ਦਾ ਲਿਆਵੇ, ਹਨਾ। ਤੇ ਸਵੇਰ ਦੇ ਕੰਮ ਕਾਰ ਨਿਬੇੜ ਲਏ, ਹਨੇਰੇ ਉੱਠ ਕੇ ਮੈਂ। ਤੇ ਕੱਲ੍ਹ ਡਾਕਟਰ ਸਾਹਿਬ ਰਿਪੋਰਟਾਂ ਲੈ ਕੇ ਆਏ ਸੀਗੇ ਡਾਕਟਰ ਡੈਡੀ ਦੀਆਂ। ਤੇ ਵੈਸੇ ਰਿਪੋਰਟਾਂ 'ਚ ਤਾਂ ਨੋਰਮਲ ਆਇਆ, ਕੋਈ ਮਤਲਬ ਹੈ ਨਹੀਂ ਪ੍ਰੋਬਲਮ ਆਈ। ਤੇ ਇੱਕ ਮਤਲਬ ਹਾਰਟ ਦੀ ਹੁੰਦੀ ਸਕੈਨ, ਤੇ ਉਹ ਅੱਜ ਮਤਲਬ ਕਰਾਉਣ ਗਏ ਆ ਸਵੇਰੇ। ਤੇ ਉਹ ਕਰਾ ਕੇ ਫਿਰ ਆਉਣਗੇ ਤੇ ਫਿਰ ਦੱਸਣਗੇ ਵੀ ਕੀ ਪ੍ਰੋਬਲਮ ਆਈ ਨਾ। ਤੇ ਫਿਰ ਡਾਕਟਰ ਅਮਰਪਾਲ ਕੋਲ ਲੈ ਕੇ ਜਾਣਗੇ, ਫਿਰ ਦਿਖਾਉਣਗੇ ਉਹਨਾਂ ਨੂੰ ਰਿਪੋਰਟ ਜਾ ਕੇ, ਹੈ ਨਾ। ਤੇ ਫਿਰ ਦੱਸਣਗੇ, ਫਿਰ ਉਸ ਹਿਸਾਬ ਨਾਲ ਦਵਾਈ ਚੱਲੂਗੀ ਇਸ ਹਿਸਾਬ ਨਾਲ। ਤੇ ਬਸ ਸਵੇਰ ਦੀ ਹਵਾ ਚੱਲਣ ਡਈ ਆ ਤੇ ਨਾਲ ਨਾਲ ਘੱਟਾ ਮਿੱਟੀ ਕੋਈ ਤੂੜੀਆਂ ਜਿਹੜੀਆਂ ਰਹਿੰਦੀਆਂ ਉਹ ਬਣਦੀਆਂ ਆ। ਤੇ ਮੇਰਾ ਮੁੱਕ ਗਿਆ ਮਸਾਲਾ ਮਿਰਚਾਂ, ਤਾਂ ਮੈਂ ਪਾਤਾ ਸੁੱਕਣੇ ਇੱਥੇ। ਤੇ ਵਿਸਾਖੀਓਂ ਪਹਿਲਾਂ ਪੀਸਿਆ ਸੀਗਾ ਤੇ ਉਹ ਹੁਣ ਖਾਧਾ ਗਿਆ। ਤਾਂ ਦੇਖੋ ਕਿੰਨੇ ਸੋਹਣਾ ਮਸਾਲਾ ਤੇ ਵਿੱਚ ਮਗਾਂ ਇਹਦੇ ਇਲਾਇਚੀਆਂ ਪਾਈਆਂ ਤੇ ਨਾਲ ਸੁੰਢ ਹੈ ਮੇਰੇ ਖਿਆਲ ਇਹ। ਦੇਖੋ ਲਾਲ ਮਿਰਚ, ਤੁਹਾਨੂੰ ਪਤਾ ਮੈਂ ਲਾਲ ਮਿਰਚ ਪੀਸ ਕੇ ਰੱਖ ਲੈਂਦੀ ਹੁੰਦੀ, ਫਿਰ ਮੇਰਾ ਕਾਫੀ ਚਿਰ ਲੰਘ ਜਾਂਦਾ ਹੈ। ਤੇ ਥੱਲੇ ਮੈਂ ਰੱਖਣ ਲੱਗੀ ਸੀ ਥਾਲ, ਤੋ ਬਹੁਤ ਮਿੱਟੀ ਜਿਹੀ ਆਉਣ ਡਈ ਆ। ਤੇ ਮੈਂ ਕਿਹਾ ਚਲੋ ਮੰਜੀ ਤੇ ਰੱਖ ਦਿੰਦੀ ਆ, ਸੁੱਕਦੇ ਰਹਿਣਗੇ ਨਾ। ਧੁੱਪ ਬਹੁਤ ਤਿੱਖੀ ਆ, ਇੰਨੀ ਤਿੱਖੀ ਆ। ਤੁਹਾਡੇ ਨਾਲ ਗੱਲਬਾਤ ਕਰਨ ਦਾ ਇਹ ਜਰੀਆ ਆ। ਤੇ ਕਈਆਂ ਨੂੰ ਤਾਂ ਮੇਰੇ ਵਲੋਗ ਨਾ ਮਿਰਚਾਂ ਵਾਂਗੂ ਲੱਗਦੇ ਆ, ਹਨਾ, ਇੱਦਾਂ ਲੱਗਦੇ ਆ ਵੀ ਬਹੁਤ ਜ਼ਿਆਦਾ। ਦੱਸੋ ਕਿਸੇ ਦਾ ਕੀ ਢਿੱਡ ਦੁਖਦਾ, ਹਨਾ? ਕੋਈ ਵਲੋਗ ਆਪਣੇ ਬਣਾਵੇ, ਜੋ ਮਰਜ਼ੀ ਕਰੇ, ਹਨਾ, ਕਿਸੇ ਦੇ ਕੰਟਰੋਲ 'ਚ ਕਾਹਤੋਂ ਰਹਿਣਾ ਆ? ਕਿਹੜਾ ਕਿਸੇ ਨੂੰ ਖਾਣ ਨੂੰ ਦਿੰਦਾ ਹੈ? ਅੱਜ ਕੱਲ੍ਹ ਕੋਈ ਕਿਸੇ ਦੀ ਬਾਤ ਨਹੀਂ ਪੁੱਛਦਾ, ਚਾਹੇ ਡੁੱਬੋ, ਚਾਹੇ ਤਰੋ, ਚਾਹੇ ਮਰੋ, ਜੋ ਮਰਜ਼ੀ ਕਰੋ, ਹਨਾ। ਇੱਦਾਂ ਦੀ ਦੁਨੀਆ ਹੋ ਗਈ ਆ ਅੱਜ ਕੱਲ੍ਹ, ਕੋਈ ਨਹੀਂ ਕਿਸੇ ਦਾ ਹੈਗਾ, ਕੋਈ ਭੈਣ ਭਰਾ ਨਹੀਂ ਹੈਗਾ। ਇਸ ਕਰਕੇ ਕਿਸੇ 'ਤੇ ਡਿਪੈਂਡ ਨਾ ਹੋਵੋ, ਆਪਣੀ ਹੈਲਪ ਆਪਣੇ ਆਪ ਕਰੋ, ਅਸੀਂ ਕੀ ਕਰਨਾ ਕੀ ਨਹੀਂ ਕਰਨਾ ਹੈਗਾ। ਤੇ ਵਲੋਗ ਬਣਾਉਣੀ ਕਿਹੜਾ ਮਾੜੀ ਗੱਲ ਆ? ਜਿਹਨੂੰ ਨਹੀਂ ਚੰਗਾ ਲੱਗਦਾ ਨਾ ਚੰਗਾ ਲੱਗੇ ਸਹੀ। ਕਈ ਰਿਸ਼ਤੇਦਾਰ ਮੇਰੇ ਇੱਦਾਂ ਦੇ ਵਧੀਆ ਆ ਕਿ ਮੇਰੇ ਵਲੋਗ ਨੂੰ ਮਤਲਬ ਉਡੀਕਦੇ ਉਹਦੀ ਵੇਟ ਕਰਦੇ ਰਹਿੰਦੇ ਵੀ ਤੁਹਾਡਾ ਵਲੋਗ ਕਾਹਤੋਂ ਨਹੀਂ ਆਇਆ ਹੈਗਾ, ਇੰਨਾ ਮਤਲਬ ਪਿਆਰ ਕਰਦੇ ਆ। ਤੇ ਕਈ ਹੈਗੇ ਸੜੇ ਹੋਏ ਹੁੰਦੇ ਆ, ਬਹੁਤ ਤਰ੍ਹਾਂ ਦੀ ਦੁਨੀਆ ਹੁੰਦੀ ਹੈ। ਸੋ ਇਹ ਗੱਲ ਆ, ਮਿਰਚਾਂ ਬਹੁਤ ਲਾ ਲਿਆ। ਤੇ ਦੇਖੋ ਜੀ, ਕੰਟਰੋਲ ਕਿਸੇ ਦੇ ਕਿਉਂ ਰਹਿਣਾ? ਆਪਾਂ ਇੱਕ ਮਤਲਬ ਆਜ਼ਾਦ ਮੁਲਕ ਵਿੱਚ ਰਹਿੰਦੇ ਹਾਂ, ਹਨਾ, ਕਿਉਂ ਆਪਾਂ ਕਿਸੇ ਦੇ ਕੰਟਰੋਲ 'ਚ ਰਹਿਣਾ? ਆਪਣੀ ਮਰਜ਼ੀ ਕਰੋ, ਆਪਣੇ ਜਿੱਦਾਂ ਤੁਹਾਨੂੰ ਚੰਗਾ ਲੱਗਦਾ ਉੱਦਾਂ ਕਰੋ, ਹਨਾ।
ਮੈਂ YouTube ਤੇ ਨਹੀਂ ਛੱਡ ਸਕਦੀ, ਜਿਹੜੇ ਇੱਦਾਂ ਦੇ ਰਿਸ਼ਤੇ ਆ ਉਹਨਾਂ ਨੂੰ ਛੱਡ ਸਕਦੀ। ਕੁਛ ਛੱਡ ਵੀ ਦਿੱਤੇ ਆ, ਮੈਂ ਨਹੀਂ ਕਿਸੇ ਦੀ ਪਰਵਾਹ ਕਰਦੀ ਹੈਗੀ। ਪਹਿਲਾਂ ਮੈਨੂੰ ਬਹੁਤ ਹੁੰਦਾ ਸੀਗਾ, ਪਰ ਹੁਣ ਨਹੀਂ ਮੈਂ ਪਰਵਾਹ ਕਰਦੀ ਕਿਸੇ ਦੀ, ਹੈ ਨਾ। ਹੁਣ ਸਾਰਿਆਂ ਨੂੰ ਪਰਖ ਕੇ ਦੇਖ ਲਿਆ, ਵਰਤ ਕੇ ਦੇਖ ਲਿਆ, ਕੋਈ ਨਹੀਂ ਕਿਸੇ ਦਾ ਹੈਗਾ, ਹੈ ਨਾ। ਆਹ ਸਮਾਂ ਦੇਖ ਕੇ ਤੇ ਮੈਂ ਆਉਣ ਵਾਲਾ ਸਮਾਂ ਦੇਖਦੀ ਹੁੰਦੀ ਹਾਂ ਨਾ, ਕਿਉਂ ਮੇਰਾ ਵੀ ਜੀਅ ਕਰਦਾ ਵੀ ਮੈਂ ਵੀ ਵਧੀਆ ਮਤਲਬ ਆਪਣੇ 'ਤੇ ਖਰਚਾ ਕਰਾਂ, ਸੋਹਣੇ ਸੋਹਣੇ ਕੱਪੜੇ ਪਾਵਾਂ, ਆਪਣੀਆਂ ਮਤਲਬ ਜਿਹੜੇ ਲਾਈਫ ਦੀਆਂ ਲੋੜਾਂ ਪੂਰੀਆਂ ਕਰਾਂ, ਹੈ ਨਾ। ਮੈਂ ਡਾਕਟਰ ਸਾਹਿਬ ਨਾਲ ਹੈਲਪ ਕਰਾਵਾਂ, ਹੈ ਨਾ। ਮੇਰਾ ਵੀ ਮਨ ਕਰਦਾ ਆ ਤੇ ਮੈਂ ਬੋਝ ਨਾ ਬਣਾ ਉਹਨਾਂ 'ਤੇ, ਤੇ ਕੁਛ ਮੇਰੀ ਵੀ ਪਛਾਣ ਹੋਵੇ ਔਰ ਮੇਰੇ ਤੋਂ ਪੈਸਾ ਹੋਵੇ, ਮੇਰਾ ਵੀ ਇਹ ਮਨ ਕਹਿੰਦਾ ਆ, ਹੈ ਨਾ। ਕਿਸੇ ਨੂੰ ਕਾਹਦੀ ਜੈਲਸ ਮੇਰੇ ਤੋਂ ਹੁੰਦੀ ਆ, ਹੁੰਦੀ ਹੋਈ ਜਾਵੇ। ਜਦ ਮੇਰੀ ਫੈਮਿਲੀ ਮੇਰੇ ਨਾਲ ਆ ਤੇ ਮੈਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਹੈਗੀ, ਕਿਸੇ ਦੀ ਕੋਈ, ਭਾਵੇਂ ਮੇਰਾ ਆਪਣਾ ਕਿਉਂ ਨਾ ਹੋਵੇ ਉਹ। ਹਾਂ, ਮੇਰੀ ਫੈਮਿਲੀ ਮੇਰੀ ਸਪੋਰਟ, ਫੁੱਲ ਸਪੋਰਟ ਕਰਦੀ ਪਈ ਆ। ਜਿੱਥੇ ਫੈਮਿਲੀ ਸਪੋਰਟ ਹੋਵੇ ਨਾ, ਉੱਥੇ ਕੋਈ ਨਹੀਂ ਟਿਕ ਸਕਦਾ, ਕੁਛ ਨਹੀਂ ਕੋਈ ਕਰ ਸਕਦਾ, ਹੈ ਨਾ। ਜੇ ਆਪਾਂ ਫੈਮਿਲੀ ਤੋਂ ਬਾਹਰ ਹੋ ਕੇ ਕੋਈ ਕੰਮ ਕਰਦੇ ਹਾਂ, ਉਹ ਚੱਲ ਵੱਖਰੀ ਗੱਲ ਆ। ਫੈਮਿਲੀ ਮੈਨੂੰ ਫੁੱਲ ਸਪੋਰਟ ਆਪਣੀ ਫੈਮਿਲੀ ਦੀ, ਹੈ ਨਾ। ਸੋ ਇਹ ਗੱਲ ਆ, ਮਤਲਬ ਰਹੂੰਗੀ, ਹੈ ਨਾ, ਜਿੰਨਾ ਚਿਰ ਮੇਰੀ ਜ਼ਿੰਦਗੀ ਆ। ਮੈਨੂੰ ਜੋ ਮਰਜ਼ੀ ਕੋਈ ਕਹਿੰਦਾ ਕਹੀ ਜਾਵੇ, ਮੈਨੂੰ ਨਹੀਂ ਕਿਸੇ ਦੀ ਪਰਵਾਹ ਹੈਗੀ, ਹੈ ਨਾ। ਕਿਉਂ ਆਪਣਾ ਮੈਂ ਵੀ ਆਪਣਾ ਮਤਲਬ ਕਹਿ ਲਓ ਇੱਕ ਪਛਾਣ ਚਾਹੁੰਦੀ ਹੈ ਨਾ। ਤੇ ਸੋ ਇਹ ਗੱਲ ਹੈ, ਗੱਲਾਂ ਕਰਨ ਵਾਲੇ ਬਹੁਤ ਹੁੰਦੇ ਆ ਤੇ ਮੈਂ ਨਹੀਂ ਕਿਸੇ ਦੀ ਗੱਲਾਂ 'ਤੇ ਅਸਰ ਕਰਦੀ ਹੁੰਦੀ। ਮੈਂ ਕਰਦੀ ਆਪਣੀ ਮਰਜ਼ੀ ਦੀ ਹੁੰਦੀ ਆ, ਮਤਲਬ ਸੁਣਦੀ ਮੈਂ ਸਾਰਿਆਂ ਦੀ ਹੁੰਦੀ ਆ ਤੇ ਕਰਨੀ ਆਪਣੀ ਮਰਜ਼ੀ ਆ। ਕਿਉਂ ਕਿਸੇ ਦੇ ਕੰਟਰੋਲ 'ਚ ਰਹੀਏ? ਮੈਂ ਨਹੀਂ ਕਿਸੇ ਕੰਟਰੋਲ 'ਚ ਰਹਿੰਦੀ ਨਾ। ਜੇ ਮੈਨੂੰ ਕਹੇ ਨਾ ਕੁਲਵੀਰ ਉੱਥੇ ਨਹੀਂ ਜਾਣਾ ਹੈਗਾ, ਮੇਰੀ ਮਰਜ਼ੀ ਆ, ਮੈਂ ਆਪਣਾ ਦਿਮਾਗ ਨਾਲ ਸੋਚੂੰਗੀ ਮੈਂ ਜਾਣਾ ਕਿ ਨਹੀਂ ਜਾਣਾ ਹੈਗਾ। ਕਿਸੇ ਦੇ ਕੰਟਰੋਲ 'ਚ ਕਿਉਂ ਆਈਏ? ਹਾਂ, ਸਾਡਾ ਕੋਈ ਟਾਈਮ ਪਾਸ ਕਰਦਾ, ਸਾਡੀ ਕੋਈ ਹੈਲਪ ਕਰਦਾ ਦੇਖਦਾ, ਹਾਂ, ਉਹਦੇ ਅਸੀਂ ਕਹਿਣਾ ਮੰਨ ਸਕਦੇ ਹਾਂ ਵੀ ਕਿੱਦਾਂ ਵੀ ਹੈ ਨਾ, ਸਾਡਾ ਭੈਣ ਭਰਾ ਸਾਡੇ ਔਖੇ ਸਮੇਂ 'ਤੇ ਸਾਡਾ ਕੰਮ ਆਉਂਦਾ ਆ। ਤਾਂ ਅਸੀਂ ਚਲੋ ਇਹਦਾ ਕਹਿਣਾ ਮੰਨਣਾ ਆ। ਤੇ ਐਵੇਂ ਫੋਕੇ ਰੋਅਬ ਕਰੋ ਝੱਲੀ ਜਾਈਏ, ਹੈ ਨਾ। ਫੋਕਾ ਰੋਅਬ ਕੋਈ ਨਹੀਂ ਚੱਲਦਾ ਅੱਜ ਕੱਲ੍ਹ। ਤੇ ਕਿਉਂ ਕਿਸੇ ਨੂੰ ਕਹਿਣਾ, ਕਿਹੜਾ ਲੋੜ ਕੀ ਆ? ਅਗਲੇ ਦੀ ਲਾਈਫ ਆ, ਜੋ ਮਰਜ਼ੀ ਕਰੇ ਉਹ, ਵਲੋਗ ਬਣਾਵੇ, ਚਾਹੇ ਉਹ ਕੋਈ ਵੀ ਕੰਮ ਕਰੇ, ਕਿਸੇ ਨੂੰ ਕੋਈ ਨਹੀਂ ਹੋਣਾ ਚਾਹੀਦਾ, ਠੀਕ ਆ। ਮੇਰਾ ਤਾਂ ਇਹੀ ਕਹਿਣਾ ਆ, ਆਪਾਂ ਨਹੀਂ ਕਿਸੇ ਨੂੰ ਕਹੀਦਾ ਵੀ ਤੂੰ ਆਹ ਕੰਮ ਕਰ, ਤੂੰ ਉਹ ਕਰ ਜਾਂ ਕਿੱਦਾਂ ਵੀ, ਹੈ ਨਾ। ਮੇਰਾ ਤਾਂ ਇਹੀ ਕਹਿਣਾ ਆ, YouTube 'ਤੇ ਆਈ ਆ ਤਾਂ ਆਈ ਰਹੂੰਗੀ, ਸਾਰੀ ਜ਼ਿੰਦਗੀ ਡਟ ਕੇ ਰਹੂੰਗੀ ਇੱਥੇ। ਜਿਹੜਾ ਕੋਈ ਕਹਿੰਦਾ, ਜਿਹਨੂੰ ਜੈਲਸ ਹੁੰਦੀ ਮੇਰੇ ਤੋਂ ਹੋਈ ਜਾਵੇ, ਮੇਰਾ ਸੜਦਿਆਂ ਨੂੰ ਸਾੜੂੰਗੀ ਹੋਰ। ਸੋ ਇਹ ਗੱਲ ਆ। ਗਰਮੀ ਬਹੁਤ ਪੱਖੀ। ਹਾਂਜੀ, ਹੁਣ ਮੈਂ ਇੱਥੇ <laughs> ਰੂਮ 'ਚ ਬਹਿ ਗਈ ਆ ਕਿ ਉੱਥੇ ਗਰਮੀ ਬਹੁਤ ਲੱਗੀ ਆ ਤੇ ਜਦੋਂ ਪੱਖੀ ਚਲਾਉਂਦੇ ਆ ਤਾਂ ਪੱਖੀ ਤੇਜ਼ ਬਹੁਤ ਚੱਲਦੀ ਆ, ਤਾਂ ਉਹ ਫਿਰ ਆਵਾਜ਼ ਸੁਣਦੀ ਨਹੀਂ ਹੈਗੀ, ਸਾਫ਼ ਨਹੀਂ ਸੁਣਦੀ ਹੈਗੀ।
ਸੋ ਮੈਂ ਇਹ ਗੱਲ ਕਰਦੀ ਹੁੰਦੀ ਆ, ਤੁਸੀਂ ਮੇਰੀ ਟੈਨਸ਼ਨ ਨਾ ਲਿਆ ਕਰੋ ਬਹੁਤੀ, ਹੈ ਨਾ, ਕਿਉਂ ਮੈਂ ਹੁਣ YouTube 'ਤੇ ਆ ਗਈ, ਮੈਂ ਹੁਣ YouTube 'ਤੇ ਰਹਿਣਾ ਹੀ ਰਹਿਣਾ ਆ। ਇਹ ਗੱਲ ਆ, ਟੈਨਸ਼ਨ ਲਿਆ ਕਰੋ। ਕਿਸੇ ਨੂੰ ਕਿਸੇ ਦੇ ਘਰ ਦਾ ਕੋਈ ਪਤਾ ਨਹੀਂ ਹੁੰਦਾ ਕਿੱਦਾਂ ਕੋਈ ਚਲਾਉਂਦਾ ਆਪਣਾ ਘਰ, ਕੀ ਕਰਦਾ ਕੀ ਨਹੀਂ ਕਰਦਾ ਨਾ। ਦੇਖਣ ਨੂੰ ਸਾਰੇ ਕਹਿੰਦੇ ਹਾਂ ਵੀ ਇੱਦਾਂ ਆ, ਉੱਦਾਂ ਆ, ਕਿੱਦਾਂ ਵੀ ਹੈਗਾ ਨਾ। ਇਸ ਕਰਕੇ ਮੇਰੀ ਨਾ ਟੈਨਸ਼ਨ ਲਿਆ ਕਰੋ ਬਹੁਤੀ। ਜੋ ਹੈ ਮੈਂ ਜਿੱਥੇ ਵੀ ਹੈ ਨਾ, ਮੈਂ ਠੀਕ ਆ, ਮੈਂ ਸਹੀ ਹਾਂ, ਓਕੇ ਹੈ ਨਾ। ਅਤੇ ਨਾਲੇ ਕਈ ਕਹਿੰਦੇ ਨੇ ਕੰਜਰਖਾਨਾ ਆ, ਇਹ ਕੰਜਰਖਾਨਾ ਆ, ਉਹ ਜੇ ਆ, ਵੋ ਆ, ਜੋ ਵੀ ਹੈਗਾ ਠੀਕ ਆ, ਮੈਨੂੰ ਵਧੀਆ ਲੱਗਦਾ ਮੈਂ ਕਰਦੀ ਹਾਂ। ਤੁਹਾਨੂੰ ਨਹੀਂ ਚੰਗਾ ਲੱਗਦਾ ਤੁਸੀਂ ਨਾ ਕਰੋ। ਨਾਲੇ ਦੇਖਦੇ ਵੀ ਮੇਰੇ ਬਲੌਗ, ਨਾਲੇ ਕਹਿੰਦੇ ਵੀ ਅਸੀਂ ਬਹੁਤ ਹੈਗੇ ਆ, ਹੈ ਨਾ। ਫਿਰ ਮੈਨੂੰ ਦੇਖੋ ਵੀ ਨਾ, ਜੇ ਤੁਹਾਨੂੰ ਮੈਂ ਨਹੀਂ ਚੰਗੀ ਲੱਗਦੀ ਹੈਗੀ, ਤੁਸੀਂ ਮੈਨੂੰ ਦੇਖਦੇ ਕਾਹਤੋਂ ਆ? ਫਿਰ ਨਾ ਦੇਖੋ, ਹੈ ਨਾ। ਦੇਖਣੇ ਵੀ ਜ਼ਰੂਰ ਆ, ਦੇਖਣੇ ਵੀ ਅਤੇ ਕਹਿਣਾ ਵੀ ਆ। ਮੇਰੀ ਸਿਹਤ 'ਤੇ ਕੋਈ ਅਸਰ ਨਹੀਂ ਹੈਗਾ ਅਤੇ ਮੈਂ ਨਾ ਇਹ ਮਤਲਬ ਬਲੌਗ ਛੱਡਣ ਵਾਲੀ ਹਾਂ। ਮੈਂ ਸਮਾਂ ਇੱਕ ਤੋਂ ਇੱਕ ਵੱਧ ਕੇ ਬਲੌਗ ਬਣਾਉਂਗੀ। ਹਜੇ ਮੈਨੂੰ ਥੋੜ੍ਹੀ ਪ੍ਰੋਬਲਮ ਚੱਲਣ ਡਈ ਆ, ਨਹੀਂ ਤਾਂ ਮਤਲਬ ਪਲੈਨ ਬਣਾਇਆ ਸੀਗਾ ਵੀ ਮਤਲਬ ਜਾਵਾਂਗੇ ਰਿਸ਼ਤੇਦਾਰਾਂ ਦੇ। ਫਿਰ ਸਾਡੇ ਤਾਂ ਰਿਸ਼ਤੇਦਾਰ ਸਾਨੂੰ ਬਹੁਤ ਸੱਦਦੇ ਆ ਇੱਧਰਲੀ ਸਾਈਡ, ਪਹਾੜੀ ਏਰੀਏ ਸਾਈਡ, ਹੈ ਨਾ। ਇੱਧਰ ਜਿੱਥੇ ਵੀ ਚੱਲ ਜਾਓ ਰਿਸ਼ਤੇਦਾਰ ਚਲੋ ਹੁੰਦੀ ਜੱਟਾਂ ਦੀ ਸਾਰੇ ਪਾਸੇ ਹੁੰਦੀ ਆ, ਸਾਨੂੰ ਬੁਲਾਉਂਦੇ ਆ। ਅਸੀਂ ਸੋਚਿਆ ਸੀਗਾ ਵੀ ਅਸੀਂ ਚਲੋ ਦਰਾਣੀ ਦਰੂਣੀ ਚੱਕ ਕੇ ਨਾ ਵਿਹਲੇ ਹੋ ਕੇ ਚੱਲ ਘੁੰਮ ਫਿਰ ਕੇ ਆਵਾਂਗੇ। ਹੁਣ ਇਹ ਥੋੜ੍ਹੀ ਪਤਾ ਸਾਨੂੰ ਆਹ ਪ੍ਰੋਬਲਮ ਪੈ ਜਾਣੀ ਆ, ਹੈ ਨਾ। ਵਲੋਗ ਮੇਰੇ ਇੱਕ ਤੋਂ ਇੱਕ ਆਉਣਗੇ, ਜਿਹੜੇ ਦੇਖਣ ਵਾਲੇ ਆ ਉਹ ਜ਼ਰੂਰ ਮੈਨੂੰ ਦੇਖਦੇ ਆ, ਵਧੀਆ ਵਧੀਆ ਕਮੈਂਟ ਕਰਦੇ ਆ। ਅਤੇ ਮਤਲਬ ਜਿਹੜੇ ਤਾਂ ਸੜਨ ਵਾਲੇ ਸੜਦੇ ਆ, ਸੜੀ ਜਾਣ, ਕਹਿੰਦੇ ਸੜਦਿਆਂ ਨੂੰ ਸੜ ਹੋਰ, ਇਹ ਗੱਲ ਆ। ਅਤੇ ਮੈਨੂੰ ਨਹੀਂ ਕੋਈ ਫਰਕ ਪੈਂਦਾ ਕਿਸੇ ਦੇ ਕੁਛ ਕਹਿਣ ਨਾਲ ਜਾਂ ਕਿੱਦਾਂ ਵੀ ਆ, ਅਤੇ ਮੈਂ ਨਹੀਂ ਕਿਸੇ ਦੀ ਪਰਵਾਹ ਕਰਦੀ ਹੈਗੀ। ਮੈਂ ਜਿੱਦਾਂ ਹੁਣ ਜਿੱਦਾਂ ਮੇਰੀ ਲਾਈਫ ਚੱਲਦੀ ਆ, ਮੈਂ ਤਾਂ ਇੱਦਾਂ ਹੀ ਚਲਾਊਂਗੀ। ਅਤੇ ਜਿਹੜਾ ਢਿੱਡ ਦੁਖਦਾ ਦੁਖੀ ਜਾਵੇ ਅਤੇ ਆਪਣੇ ਥਾਂ ਖੁਸ਼ ਰਹਿਣ, ਵਧੀਆ ਰਹਿਣ। ਕਈ ਐਸੇ ਰਿਸ਼ਤੇਦਾਰ ਨੱਕ ਚੱਕੇ ਜਿਹੜੇ ਹੁੰਦੇ ਨਾ, ਉਹ ਤਾਂ ਮੈਂ ਛੱਡ ਹੀ ਦਿੱਤੇ ਆ, ਉਹਨਾਂ ਨੂੰ ਮੈਂ ਮੱਥਾ ਟੇਕ ਦਿੱਤਾ ਆ। ਜਿਹੜੇ ਜ਼ਿਆਦਾ ਇੱਜ਼ਤ ਵਾਲੇ ਆ ਨਾ, ਕਹਿੰਦੇ ਅਸੀਂ ਇੱਜ਼ਤ ਵਾਲੇ ਬਹੁਤ ਆ, ਵੀ ਬਲੌਗ ਬਣਾਉਣੇ ਕੰਜਰਖਾਨਾ ਆ। ਸਾਨੂੰ ਭਾਈ ਕੰਜਰਖਾਨਾ ਹੀ ਸਹੀ ਆ, ਠੀਕ ਆ, ਸਾਨੂੰ ਕੰਜਰਖਾਨਾ ਹੀ ਠੀਕ ਆ। ਜੋ ਮੇਰੇ ਵਾਹਿਗੁਰੂ ਨੇ ਲਿਖਿਆ, ਜਿੱਦਾਂ ਲਿਖਿਆ ਉੱਦਾਂ ਹੀ ਹੋਣਾ ਆ। ਅਤੇ ਤੁਸੀਂ ਇੱਜ਼ਤ ਵਾਲੇ ਰਹੋ, ਠੀਕ ਆ, ਸਾਨੂੰ ਕੰਜਰਖਾਨਾ ਹੀ ਵਧੀਆ, ਓਕੇ ਆ। ਜਿਹੜੇ ਸਾਨੂੰ ਪਿਆਰ ਕਰਨ ਵਾਲੇ ਬਹੁਤ ਜ਼ਿਆਦਾ ਬੈਠੇ ਆ, ਇੰਡੀਆ 'ਚ ਵੀ ਬੈਠੇ ਆ ਅਤੇ ਫੋਰਨ ਕੰਟਰੀਆਂ 'ਚ ਵੀ ਬੈਠੇ ਆ, ਜਿਹੜੇ ਸਾਨੂੰ ਦੇਖਦੇ ਆ। ਸੋ ਇਹ ਗੱਲ ਆ ਵੀ ਤੁਸੀਂ ਟੈਨਸ਼ਨ ਨਾ ਲਿਆ ਕਰੋ ਬਹੁਤੀ, ਸਾਡੀ ਬਹੁਤ ਟੈਨਸ਼ਨ ਲੈਂਦੀ ਤੁਹਾਨੂੰ, ਹੈ ਨਾ। ਜਿੱਥੇ ਹੈਗੇ ਸਹੀ ਓਕੇ, ਸਾਡਾ ਤਾਂ ਇੱਦਾਂ ਚੱਲਦਾ ਰਹਿਣਾ ਪ੍ਰੋਗਰਾਮ, ਹੈ ਨਾ। ਹਾਂਜੀ, ਗੱਲਾਂ ਬਾਤਾਂ ਕਰਨ ਤੋਂ ਬਾਅਦ ਮੇਰੇ ਹੁਣ ਕੱਪੜੇ ਪਏ ਆ ਧੋਣ ਵਾਲੇ, ਤਾਂ ਹੁਣ ਮੈਂ ਕੱਪੜੇ ਲੱਗੂੰਗੀ ਧੋਣ। ਤੇ ਘੱਟਾ ਮਿੱਟੀ ਤੇ ਇੱਦਾਂ ਆਈ ਜਾਂਦਾ, ਪਰ ਹੁਣ ਧੋਣੇ ਪੈਣੇ ਕੱਪੜੇ। ਤੇ ਧੁੱਪ ਹੁਣ ਗਾਂਹ ਨੂੰ ਗਾਂਹ ਵਧੂਗੀ। ਦੇਖੋ ਧੁੱਪ ਕਿੰਨੀ ਤਿੱਖੀ ਆ।
ਦੇਖੋ, ਬੜਾ ਆਰਾਮ ਮਸ਼ੀਨਾਂ ਦਾ ਕੱਪੜੇ ਧੋਣ ਦਾ ਹੈ ਨਾ। ਮਸ਼ੀਨ ਚਲਾ ਦੇਣੀ ਆ। ਮੈਂ ਕੋਈ ਦੇਖਾਂ ਹੁਣ ਦਾਲ ਸਬਜ਼ੀ ਬਣਾਉਣੀ ਆ। ਕੱਪੜੇ ਮੇਰੇ ਧੋ ਹੀ ਜਾਣੇ ਆ। ਅੱਜ ਕੱਲ੍ਹ ਵੈਸੇ ਸੁਕਾਉਣ ਦੀ ਲੋੜ ਵੀ ਨਹੀਂ ਪੈਂਦੀ ਕੱਪੜਿਆਂ ਨੂੰ, ਗਰਮੀ ਬੜੀ ਹੁੰਦੀ ਹੈ ਤਾਂ ਉੱਦਾਂ ਹੀ ਸੁੱਕ ਜਾਂਦੇ ਆ ਮਿੰਟੋ ਮਿੰਟੀ। ਗੱਲ ਸਿਆਲਾਂ ਦੀ ਹੁੰਦੀ ਵੀ ਸਿਆਲਾਂ ਨੂੰ ਬਹੁਤ ਮੁਸ਼ਕਿਲ ਹੋ ਜਾਂਦਾ, ਕੱਪੜੇ ਕੁੱਪੜੇ ਧੋਣੇ ਹੁੰਦੇ ਆ ਤੇ ਸੁੱਕਦੇ ਨਹੀਂ ਹੈਗੇ ਛੇਤੀ, ਮੋਟੇ ਹੁੰਦੇ ਨਾਲੇ ਹੈ ਨਾ। ਗਰਮੀਆਂ ਉੱਦਾਂ ਪਤਲੇ ਹੁੰਦੇ ਆ ਤੇ ਛੇਤੀ ਸੁੱਕ ਜਾਂਦੇ ਆ। ਗਰਮੀਆਂ ਨੂੰ ਮੌਜ ਵੀ ਆ ਤੇ ਨਹੀਂ ਵੀ ਹੈਗੀ ਮੌਜ, ਇੱਦਾਂ ਆ। ਅੱਧਾ ਕੁ ਟੱਬ ਕਰੂੰ ਮਸ਼ੀਨ ਦਾ ਮੈਂ, ਫਿਰ ਕੱਪੜੇ ਪਾਉਣੇ ਵਿੱਚ ਇਹਦੇ। ਕੰਮ ਕਾਰ ਹੋਰ ਮੇਰੇ ਸਾਰੇ ਨਿਬੜ ਗਏ, ਸਿਰਫ ਦਾਲ ਰਹਿ ਗਈ ਬਣਾਉਣ ਵਾਲੀ। ਦਾਲ ਮੈਂ ਕੱਪੜੇ ਮਤਲਬ ਪਾ ਕੇ ਸੁੱਟ ਕੇ ਵਿੱਚ ਇਹਦੇ ਮਸ਼ੀਨ 'ਚ ਦਾਲ ਰੱਖ ਦੇਣੀ ਆ ਤੇ ਦੇਖਦੇ ਦਾਲ ਕਿਹੜੀ ਬਣਾਉਣੀ ਆ, ਹੈ ਨਾ। ਦਾਲ ਵੀ ਜ਼ਰੂਰੀ ਹੁੰਦੀ ਬਣਾਉਣੀ, ਦਾਲ ਨਾਲ ਬਰਕਤ ਥੋੜ੍ਹੀ ਹੋ ਜਾਂਦੀ ਹੈ। ਸੁੱਕੀ ਸਬਜ਼ੀ ਵੈਸੇ ਹੈਗੀ ਆ, ਪਰ ਦਾਲ ਜ਼ਰੂਰੀ ਬਣਾਉਣੀ ਹੁੰਦੀ ਆ ਮੈਂ। ਗਰਮੀਆਂ ਦੇ ਕੱਪੜੇ ਵੈਸੇ ਰੋਜ਼ ਹੀ ਧੋਣ ਵਾਲੇ ਹੋ ਜਾਂਦੇ ਆ, ਪਸੀਨੇ ਵਾਲੇ ਹੋ ਜਾਂਦੇ ਆ ਨਾ, ਫਿਰ ਮੁਸ਼ਕਿਲ ਹੋ ਜਾਂਦਾ ਬਹੁਤ। ਦੇਖੋ ਸਵਿਚ ਦੀ ਕਿੰਨਾ ਆਰਾਮ ਹੋ ਗਿਆ ਇੱਥੇ। ਤੇ ਉਹਦੇ ਨਾਲ ਹੀ ਫਿਟਿੰਗ ਕਰਾ ਲਈ ਸੀ ਜਦੋਂ ਮਸ਼ੀਨ ਤੇ ਮਤਲਬ ਟਾਈਲਾਂ ਵਗੈਰਾ ਲੱਗੀਆਂ ਨਾ, ਨਾਲ ਹੀ ਫਿਟਿੰਗ ਕਰਾ ਲਈ, ਸੌਖਾ ਹੋਊਗਾ। ਮਸ਼ੀਨ ਚੱਕੀ ਕਦੀ ਉੱਧਰ ਕਦੀ ਇੱਧਰ ਨਹੀਂ ਹੋਣੀ ਹੈਗੀ ਤੇ ਬਹੁਤ ਸੌਖਾ ਹੋ ਜਾਂਦਾ ਇੱਦਾਂ। ਤੇ ਹੁਣ ਥੋੜ੍ਹੀ ਸਰਫ ਘੁਲ ਜਾਣੀ ਆ ਤੇ ਵਿੱਚ ਮੇਰੇ ਕੱਪੜੇ ਸੁੱਟ ਜਾਣੇ। ਹੁਣ ਥੋੜ੍ਹੀ ਸਰਫ ਘੁਲ ਜਾਵੇ ਤੇ ਫਿਰ ਕੱਪੜੇ ਸੌਖੇ ਸੋਹਣੇ ਨਿਖਰ ਜਾਂਦੇ ਆ, ਵਧੀਆ ਨਿਖਰ ਜਾਂਦੇ ਆ। ਤੇ ਹੋਰ ਮੇਰਾ ਜਿਹੜਾ ਬਲੌਗ ਭਾਈਚਾਰਾ ਨਾ ਬਹੁਤ ਵਧੀਆ ਆ। ਦੁੱਖ 'ਚ ਮਤਲਬ ਦੁੱਖ ਮਨਾਉਂਦੇ ਆ, ਸੁੱਖ ਵਿੱਚ ਸੁੱਖ ਮਨਾਉਂਦੇ ਆ ਨਾ, ਇਹੀ ਹੁੰਦਾ ਭਾਈਚਾਰਾ ਹੈ ਨਾ। ਬਹੁਤ ਵਧੀਆ ਵਧੀਆ ਕਮੈਂਟ ਦੇਖ ਕੇ ਸੁਣ ਕੇ ਬਹੁਤ ਸੋਹਣਾ ਲੱਗਦਾ, ਬਹੁਤ ਵਧੀਆ ਲੱਗਦਾ, ਦੁੱਖ ਘੱਟ ਜਾਂਦਾ ਆ ਨਾ। ਤੇ ਬਸ ਆਪਣਾ ਇੱਦਾਂ ਹੀ ਸਾਥ ਤੇ ਸਪੋਰਟ ਸਾਡੇ ਨਾਲ ਬਣਾਈ ਰੱਖਿਓ ਹੈ ਨਾ। ਤੇ ਵਧੀਆ ਲੱਗਦਾ ਆ ਤੁਹਾਡੇ ਨਾਲ ਗੱਲਾਂ ਕਰਨੀਆਂ, ਕਮੈਂਟ 'ਤੇ ਰਿਪਲਾਈ ਦੇਣੇ।
ਤੇ ਸੋਹਣਾ ਲੱਗਦਾ ਆ ਕਮੈਂਟ ਵਧੀਆ ਜੇ। ਕਈਆਂ ਨੂੰ ਕਮੈਂਟ ਨਹੀਂ ਕਰਨਾ ਆਉਂਦਾ, ਦੁੱਖ ਵਾਲੀ ਗੱਲ ਤੇ ਕਹਿਣਗੇ ਨਾਈਸ ਨਾਈਸ। ਦੱਸੋ, ਇਹ ਕੋਈ ਦੁੱਖ ਵਾਲੀ ਗੱਲ ਵਿੱਚ ਕੋਈ ਨਾਈਸ ਵਾਲੀ ਕਿਹੜੀ ਗੱਲ ਬਣਦੀ ਹੈ ਨਾ? ਚਲੋ ਖੈਰ, ਆਪੋ ਆਪਣੀ ਸੋਚਣੀ ਹੁੰਦੀ ਆ। ਚਲੋ ਹੁਣ ਸਰਫ। ਹਾਂਜੀ, ਕੱਪੜੇ ਧੋ ਹੋ ਗਏ ਮੇਰੇ ਤੇ ਪਾ ਤੇ ਮੈਂ ਸੁੱਕਣੇ, ਛੱਤ ਤੇ ਪਾਈ ਆ ਤੇ ਸੁੱਕ ਜਾਣੇ ਹੌਲੀ ਹੌਲੀ ਆਪੇ ਹੀ। ਤੇ ਆਹ ਦਾਲ ਦੇਖੋ ਮੈਂ ਭੇਂਤੀ ਸੀਗੀ ਬੜੇ ਮਸਰਾਂ ਦੀ, ਤੇ ਉਹ ਹੁਣ ਭੇਂਤੀ ਦਾਲ ਸੋਹਣੀ ਬਣ ਜਾਂਦੀ ਆ ਤੇ ਥੋੜੀ ਭਿੱਜੀ ਰਵੇ ਤਾਂ ਨਾ ਛੇਤੀ ਗਲ ਜਾਂਦੀ ਆ। ਤੇ ਧੁੱਪ ਬਹੁਤ ਸਿਖ ਰਿਹਾ। ਤੁਹਾਨੂੰ ਪਾਠ ਦੀ ਆਵਾਜ਼ ਸੁਣਦੀ ਹੋਊਗੀ, ਸਾਡੇ ਪਿੰਡ ਇੱਕ ਡੈਥ ਹੋ ਗਈ ਹੈ ਪਰਲੇ ਮਹੱਲੇ। ਦੇਖੋ ਜੀ, ਕੁਛ ਨਹੀਂ ਪਤਾ ਲੱਗਦਾ ਗਰਮੀ, ਸੌਰੀ, ਮੌਤਾਂ ਦਾ ਕੁਛ ਨਹੀਂ ਪਤਾ ਲੱਗਦਾ, ਗਰਮੀ ਇੰਨੀ ਆ। ਤੇ ਉਹ ਵੀ ਜਾਣੀ ਚਿਰਾਂ ਤੋਂ ਬਿਮਾਰ ਰਹਿੰਦੇ ਸੀ ਭੈਣ ਜੀ ਹੁਣੀ, ਤੇ ਜੋ ਵਾਹਿਗੁਰੂ ਨੂੰ ਮਨਜ਼ੂਰ ਹੋਈ ਹੋਣਾ ਆ। ਤੇ ਅੱਜ ਸੰਸਕਾਰ ਕੀਤਾ ਤਾਂ ਲਾਣੀਆਂ ਦਾ ਪਾਠ ਚੱਲ ਰਿਹਾ ਆ। ਤੇ ਜਿੱਦਾਂ ਲਿਖੀਆਂ ਉੱਦਾਂ ਹੀ ਹੋ ਕੇ ਰਹਿਣੀਆਂ, ਪਤਾ ਨਹੀਂ ਕਿਉਂ ਲੱਗਦਾ, ਦੁੱਖਾਂ ਦਾ ਕੁਛ ਨਹੀਂ ਪਤਾ ਲੱਗਦਾ ਨਾ। ਅੱਜ ਕੱਲ੍ਹ ਨਫ਼ਰਤ ਵਧੀ ਦੂਜੇ ਦੇ ਨਾਲ, ਕੋਈ ਕਿਸੇ ਨੂੰ ਹੈਗਾ ਨਹੀਂ, ਇੰਨਾ ਪਿਆਰ ਨਹੀਂ ਹੈਗਾ ਕੋਈ ਕਿਸੇ ਨੂੰ, ਹੈ ਨਾ। ਸਭ ਦੌੜ ਲੱਗੀ ਪੈਸੇ ਮਗਰ, ਪੈਸਾ ਸਾਡੇ ਕੋਲ ਆ ਜਾਵੇ, ਜ਼ਮੀਨਾਂ ਸਾਡੇ ਤੋਂ ਆ ਜਾਵੇ ਨਾ, ਸਾਰਾ ਕੁਛ ਇੱਥੇ ਰਹਿ ਜਾਣਾ, ਕੁਛ ਨਹੀਂ ਨਾਲ ਖਾਣੇ ਨੂੰ ਹੈਗਾ, ਸਾਰਾ ਕੁਛ ਧਰਿਆ ਧਰਾਇਆ ਰਹਿ ਜਾਣਾ। ਬੰਦੇ ਦੀ ਘੜੀ ਦਾ ਪਤਾ ਨਹੀਂ ਹੈਗਾ ਕੀ ਹੋਣਾ ਕੀ ਨਹੀਂ ਹੈਗਾ। ਤੇ ਬੰਦਾ ਮੇਰੀ ਮੇਰੀ ਲੱਗਾ ਵੀ ਮੇਰਾ ਵੀ ਬਣ ਜਾਵੇ, ਮੇਰਾ ਵੀ ਹੋ ਜਾਵੇ, ਉਹ ਵੀ ਹੋ ਜਾਵੇ। ਚਲੋ ਜੀ, ਮੈਂ ਹੁਣ ਦਾਲ ਰੱਖ ਲਵਾਂ, ਬਣਾ ਲਵਾਂ, ਤੇ ਕੱਪੜੇ ਵੀ ਧੋਤੇ ਗਏ ਆ, ਦਾਲ ਮੇਰੀ ਬਣ ਜਾਵੇ ਟਾਈਮ ਦੇ। ਹਾਂਜੀ, ਦਾਲ ਪਾਣੀ ਬਣ ਗਿਆ, ਦਾਲ ਪਾਣੀ ਦਾ ਕੰਮ ਮੇਰਾ ਨਿਬੜ ਗਿਆ। ਤੇ ਦੇਖੋ 5:30 ਦਾ ਟਾਈਮ ਹੋ ਗਿਆ ਤੇ ਡੈਡੀ ਜੀ ਨੂੰ ਲੈ ਆਏ ਸੀਗੇ, ਟੈਸਟ ਕਰਾਏ ਸੀਗੇ, ਮਤਲਬ ਥੋੜਾ ਹਾਰਟ ਦੀ ਪ੍ਰੋਬਲਮ ਆਈ ਆ। ਤੇ ਆ ਕੇ ਨਾ ਫੇਰ ਚਲ ਗਏ ਆ ਤੇ ਫਿਰ ਉਹਨਾਂ ਨੂੰ ਹੁਣ ਦਾਖਲ ਕਰ ਲਿਆ ਤੇ ਹੁਣ ਚਲ ਗਏ ਆ। ਤੇ ਦੇਖੋ ਜੀ, ਹਸਪਤਾਲ ਦੇ ਚੱਕਰ ਜਿਹੜੇ ਹੁੰਦੇ ਆ ਕੱਟਣੇ ਬਹੁਤ ਮੁਸ਼ਕਲ ਹੈ, ਆਪਣੀ ਲੋੜ ਨੂੰ ਹੀ ਆ ਹਸਪਤਾਲ। ਆਪਾਂ ਨੂੰ ਕਿਹੜੇ ਕਹਿੰਦੇ ਵੀ ਤੁਸੀਂ ਆਓ ਸਾਡੇ ਕੋਲ, ਹੈ ਨਾ, ਤੇ ਆਪਾਂ ਨੂੰ ਹੀ ਜਾਣਾ ਪੈਂਦਾ ਆਪਣੀ ਲੋੜ ਵਾਸਤੇ। ਚਲੋ ਕੋਈ ਗੱਲ ਨਹੀਂ, ਪੈਸਿਆਂ ਦੀ ਕੋਈ ਗੱਲ ਨਹੀਂ, ਵਾਹਿਗੁਰੂ ਠੀਕ ਕਰੇ ਸੱਚੇ ਪਾਤਸ਼ਾਹ। ਡੈਡੀ ਜੀ ਨੂੰ ਜਿੱਦਾਂ ਪਹਿਲਾਂ ਰੂਟੀਨ ਵਾਈਜ਼ ਸੀਗੇ ਤੇ ਉੱਦਾਂ ਹੀ ਆਪਣੀ ਰੂਟੀਨ 'ਚ ਆਉਣ ਉਹ, ਹੈ ਨਾ, ਤੇ ਠੀਕ ਠਾਕ ਹੋਣ ਤੇ ਜਲਦੀ ਜਲਦੀ ਆਰਾਮ ਆਵੇ ਉਹਨਾਂ ਨੂੰ। ਦਾਖਲ ਕਰ ਲਿਆ ਅੱਜ ਤੇ ਟ੍ਰੀਟਮੈਂਟ ਚੱਲੂਗਾ ਉਹਨਾਂ ਦਾ ਹੁਣ, ਹੈ ਨਾ, ਜਿਹੜੀ ਪ੍ਰੋਬਲਮ ਹੋਊਗੀ ਤਾਂ ਉਹ ਸੋਲਵ ਹੋ ਜਾਊਗੀ। ਤੇ ਚਲੋ ਠੀਕ ਹੈ ਜੀ, ਅੱਜ ਦੇ ਵਲੋਗ ਦਾ ਕਰਦੇ ਹਾਂ ਇੱਥੇ ਐਂਡ। ਮਿਲਦੇ ਕਿਸੇ ਨਵੇਂ ਵਲੋਗ ਦੇ ਨਾਲ। ਲਾਈਕ, ਸ਼ੇਅਰ, ਕਮੈਂਟ ਕਰਕੇ ਜੀ ਦੱਸਿਓ। Sat shree akal ਸਾਰਿਆਂ ਨੂੰ, ਬਾਏ ਬਾਏ।